ਖਬਰ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨਾਲ ਜੁੜੀ ਹੋਈ, ਜਿਨ੍ਹਾਂ ਨੇ ਦੇਰ ਰਾਤ ਕੱਲ ਹਾਈਵੇ ਤੇ ਅਤੇ ਥਾਣਿਆਂ ਵਿੱਚ ਛਾਪਾ ਮਾਰਿਆ ਤੇ ਸੁਰੱਖਿਆ ਦਾ ਜਾਇਜ਼ਾ ਲਿਆ। ਦੇਰ ਰਾਤ 12 ਵਜੇ ਤੋਂ ਬਾਅਦ ਉਪ ਮੁੱਖ ਮੰਤਰੀ ਅਚਨਚੇਤ ਆਪਣੇ ਕਾਫਲੇ ਨਾਲ ਹਾਈਵੇ ਤੇ ਨਿਕਲ ਗਏ। ਸਰਹੰਦ, ਰਾਜਪੁਰਾ ਮੰਡੀ, ਫਤਿਹਗੜ੍ਹ ਸਾਹਿਬ ਪੁਲਿਸ ਥਾਣਿਆਂ ਦੀ ਅਚਨਚੇਤ ਚੈਕਿੰਗ ਕੀਤੀ, ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਅਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਦੇ ਨਾਲ ਡੀਜੀਪੀ ਅਰੋੜਾ ਵੀ ਮੌਜੂਦ ਰਹੇ। ਹਾਈਵੇ ਦੀ ਪੂਰੀ ਸੁਰੱਖਿਆ ਆਪਣੇ ਕਾਫਿਲੇ ਨਾਲ ਜਾਂਚੀ। ਇਸ ਤੋਂ ਇਲਾਵਾ ਅੱਡ-ਅੱਡ ਥਾਣਿਆਂ ਵਿੱਚ ਪਹੁੰਚ ਕੇ ਪੁਲਿਸ ਵਾਲਿਆਂ ਦੀ ਮੌਜੂਦਗੀ, ਪੁਲਿਸ ਅਧਿਕਾਰੀਆਂ ਦੇ ਕੰਮ ਦੀ ਪੜਤਾਲ ਕੀਤੀ ਕਿ ਰਾਤ ਨੂੰ ਉਹ ਕਿਵੇਂ ਜਨਤਾ ਵਿੱਚ ਇਹ ਸੰਦੇਸ਼ ਪਹੁੰਚਾਉਂਦੇ ਨੇ, ਜਨਤਾ ਨੂੰ ਇਹ ਵਿਸ਼ਵਾਸ ਦਿਵਾਉਂਦੇ ਨੇ ਕਿ ਉਹਨਾਂ ਦੀ ਸੁਰੱਖਿਆ ਲਈ ਪੁਲਿਸ ਤਾਇਨਾਤ ਹੈ। ਇਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਪ ਮੁੱਖ ਮੰਤਰੀ ਆਪਣੇ ਕਾਫਲੇ ਨਾਲ ਨਿਕਲੇ। ਹਾਈਵੇ ਤੇ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਉਹਨਾਂ ਨੂੰ ਨਾਕਾ ਨਜ਼ਰ ਆਇਆ, ਉੱਥੇ ਰੁਕੇ, ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ, ਪੁੱਛਿਆ ਕਿ ਉਹ ਇਸ ਤਰੀਕੇ ਦੀ ਸੁਰੱਖਿਆ ਜਿਹੜੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਹਾਈਵੇ ਤੇ ਅਚਾਨਕ ਉਤਰੇ ਤੇ ਗੱਲਬਾਤ ਕੀਤੀ। ਉਸ ਤੋਂ ਇਲਾਵਾ ਥਾਣਿਆਂ ਵਿੱਚ ਪਹੁੰਚੇ, ਥਾਣਿਆਂ ਵਿੱਚ ਪਹੁੰਚ ਕੇ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ।
ਸਰ, ਇਹ ਤਾਂ ਜਿਹੜੇ ਜਿਹੜੇ ਮੇਰੇ ਸ਼ਹਿਰ ਚ ਪੈਂਦਾ ਸਰ, ਇਹ ਐਡਾ ਸਰ।
ਸਿਰਫ ਇੱਕ ਥਾਣਾ ਨਹੀਂ, ਬਲਕਿ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ ਮੰਡੀ, ਅੱਡ ਅੱਡ ਜਗ੍ਹਾ ਦੇ ਥਾਣਿਆਂ ਤੇ ਉਪ ਮੁੱਖ ਮੰਤਰੀ ਦੇਰ ਰਾਤ ਕਰੀਬ 12 ਵਜੇ ਤੋਂ ਬਾਅਦ ਪਹੁੰਚੇ ਅਤੇ ਉਹਨਾਂ ਨੇ ਇਹ ਦੇਖੋ, ਇੱਕ ਹੋਰ ਥਾਣਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਫਤਿਹਗੜ੍ਹ ਸਾਹਿਬ ਦਾ ਥਾਣਾ, ਜਿੱਥੇ ਅਚਾਨਕ ਜਦੋਂ ਉਪ ਮੁੱਖ ਮੰਤਰੀ ਪਹੁੰਚੇ ਤਾਂ ਪੁਲਿਸ ਵਾਲਿਆਂ ਵਿੱਚ ਹੜਕੰਪ ਮਚ ਗਿਆ। ਨਾਲ ਉਹਨਾਂ ਦੇ ਡੀਜੀਪੀ ਅਰੋੜਾ ਸਨ। ਪੁਲਿਸ ਵਾਲਿਆਂ ਤੋਂ ਜਾਇਜ਼ਾ ਲਿਆ ਗਿਆ ਕਿ ਉਹ ਕਿੰਨੇ ਲੋਕ ਨੇ, ਰਾਤ ਨੂੰ ਉਹ ਕਿਸ ਤਰੀਕੇ ਨਾਲ ਪੁਲਿਸ ਸੁਰੱਖਿਆ ਪ੍ਰਬੰਧਾਂ ਵਿੱਚ ਤਾਇਨਾਤ ਹੈ।
ਨਹੀਂ, ਅੱਜ ਸਿੱਥੇ ਕਿੰਨੀ ਹੈ?
ਰਜਿਸਟਰ ਦੀ ਚੈਕਿੰਗ ਕੀਤੀ ਅਤੇ ਪੁੱਛਿਆ ਕਿ ਕਿੰਨੀ ਉਹਨਾਂ ਦੀ ਸਟਰੈਂਥ ਹੈ, ਕਿੰਨੇ ਲੋਕ ਹੁੰਦੇ ਨੇ ਰਾਤ ਨੂੰ ਤਾਇਨਾਤ ਤੇ ਕਿੰਨੇ ਲੋਕ ਹਾਜ਼ਰ ਨੇ, ਔਰ ਜਿਹੜੇ ਜਿਹੜੇ ਅਧਿਕਾਰੀ ਗਲਤੀ ਕਰਦੇ, ਕੋਤਾਹੀ ਕਰਦੇ ਵਰਤੇ ਫੜੇ ਗਏ, ਉਹਨਾਂ ਦੇ ਖਿਲਾਫ ਕਾਰਵਾਈ ਵੀ ਡੀਜੀਪੀ ਨੂੰ ਕਹਿ ਕੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਡੀਜੀਪੀ ਨੂੰ ਆਦੇਸ਼ ਦਿੱਤੇ ਗਏ ਕਿ ਕਾਰਵਾਈ ਕੀਤੀ ਜਾਵੇ ਤੇ ਜਿੱਥੇ ਜਿੱਥੇ ਕਮੀਆਂ ਖਾਮੀਆਂ ਨੇ ਉਹਨਾਂ ਨੂੰ ਪੁਖਤਾ ਕੀਤਾ ਜਾਵੇ। ਪੂਰੇ ਹਾਈਵੇ ਦੀ ਚੈਕਿੰਗ ਉਹਨਾਂ ਨੇ ਕੀਤੀ ਔਰ ਜਿੱਥੇ ਜਿੱਥੇ ਪੁਲਿਸ ਵਾਲੇ ਉਹਨਾਂ ਨੂੰ ਖੜੇ ਮਿਲੇ, ਥਾਣਿਆਂ ਵਿੱਚ ਪਹੁੰਚੇ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ।
ਇੱਥੇ ਗੱਡੀ ਲੱਗੀ ਸੀ ਕਿ ਜ਼ਿਗਜ਼ੈਗ ਲੱਗਿਆ? ਗੱਡੀ ਸਰ, ਗੱਡੀ ਜ਼ਿਗਜ਼ੈਗ ਲੱਗਿਆ ਸੀ।
ਦਿਖਾਉਂਦੇ ਹਾਂ ਕਿ ਕਿਵੇਂ ਜਦੋਂ ਉਪ ਮੁੱਖ ਮੰਤਰੀ ਥਾਣੇ ਵਿੱਚ ਪਹੁੰਚੇ ਤਾਂ ਪੁਲਿਸ ਵਾਲਿਆਂ ਵਿੱਚ ਹੜਕੰਪ ਮਚ ਗਿਆ। ਉਹ ਤੁਹਾਨੂੰ ਦਿਖਾਉਂਦੇ ਹਾਂ ਥਾਣੇ ਵਿੱਚ ਰੇਡ ਦੀਆਂ ਇਹ ਐਕਸਕਲੂਸਿਵ ਤਸਵੀਰਾਂ।
ਡਿਸਟ੍ਰਿਕਟ ਹੈੱਡਕੁਆਟਰ ਹੈ।
ਜੀ ਸਰ ਜੀ।
ਇਹਦੀ ਆਬਾਦੀ ਕਿੰਨੀ ਹੈ?
ਸਰ, ਇਹ ਤਾਂ ਜਿਹੜੇ ਮੇਰੇ ਸ਼ਹਿਰ ਚ ਪੈਂਦਾ ਸਰ, ਇਹ
ਇੱਥੇ ਥਾਣੇਦਾਰ ਕੌਣ ਹੈ?
ਸਰ, ਮੈਂ ਹੀ ਸਰ ਐਸੇ ਨਹੀਂ, ਇਹ ਸੀ ਸਰ ਚੌਕੀ ਥਾਣਾ ਸਰ, ਇਹ ਤੋਂ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਥਾਣਾ ਰਜਿਸਟਰ।
ਹੁਣ ਕਿੱਥੇ ਆਪਾਂ?
ਹੁਣ ਸਰ ਥਾਣਾ ਆ ਸਰਹੰਦ ਦਾ ਥਾਣਾ।
ਫਤਿਹਗੜ੍ਹ ਸਾਹਿਬ
ਹਾਂ, ਸਰਹਿੰਦ ਮੰਡੀ ਸਰ ਇਹ।
ਸਰਹਿੰਦ ਮੰਡੀ।
ਸਰਹਿੰਦ ਮੰਡੀ ਹੈ। ਸਰਹਿੰਦ ਮੰਡੀ 'ਚ ਏਰੀਆ ਵੱਖਰਾ ਹੈ, ਸਰਹਿੰਦ ਸ਼ਹਿਰ ਦਾ ਵੱਖਰਾ ਏਰੀਆ ਹੈ। ਸਰਹਿੰਦ ਸ਼ਹਿਰ ਪਰਲੇ ਪਾਸੇ ਏਰੀਆ ਸਰ, ਉਹ ਥਾਣਾ ਫਤਿਹਗੜ੍ਹ ਚ ਪੈਂਦਾ।
ਇੱਕ ਮੈਂ ਗੱਡੀ ਦਾ ਮੋਬਾਈਲ ਨਹੀਂ ਬੋਲਣਾ ਤੁਸੀਂ।
ਠੀਕ ਹੈ। ਠੀਕ।
ਮੋਬਾਈਲ ਨਾ ਬੱਚੇ
ਠੀਕ ਹੈ। ਜਾਣਾ ਜਾਣਾ ਸਰ।
ਥਾਣੇ ਫਤਿਹਗੜ੍ਹ ਟਾਊਨ।
ਫਤਿਹਗੜ੍ਹ।
ਫਤਿਹਗੜ੍ਹ ਟਾਊਨ, ਫਤਿਹਗੜ੍ਹ ਟਾਊਨ
ਥਾਣਾ ਸਰ, ਚਲੋ ਫਤਿਹਗੜ੍ਹ ਸਾਹਿਬ, ਠੀਕ।
ਇਹਦੇ ਮੋਬਾਈਲ ਤੇ ਗੱਲ ਕਰ।
ਅੱਗੇ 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 ਕਰ।
ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਵੇਂ ਇੱਕ ਤੋਂ ਬਾਅਦ ਇੱਕ ਥਾਣੇ ਦੇ ਵਿੱਚ ਉਪ ਮੁੱਖ ਮੰਤਰੀ ਪਹੁੰਚੇ, ਹਾਈਵੇ ਦੀ ਚੈਕਿੰਗ ਕੀਤੀ ਅਤੇ ਇਹ ਦੇਖੋ, ਇਹ ਦੂਸਰਾ ਥਾਣਾ ਜਿੱਥੇ ਉਪ ਮੁੱਖ ਮੰਤਰੀ ਪਹੁੰਚੇ। ਸਮਾਂ ਰਾਤ ਦੇ 12 ਵਜੇ ਤੋਂ ਬਾਅਦ, ਫਤਿਹਗੜ੍ਹ ਸਾਹਿਬ ਥਾਣਾ। ਨਿੱਜੀ ਗਾੜੀ ਵਿੱਚ, ਆਪਣੀ ਨਿੱਜੀ ਗਾੜੀ ਵਿੱਚ, ਤਾਂ ਕਿ ਨਿੱਜੀ ਕਾਰ ਵਿੱਚ ਗਏ, ਤਾਂ ਕਿ ਇਸ ਤਰੀਕੇ ਦਾ ਸੰਕੇਤ ਨਾ ਮਿਲੇ ਕਿ ਕੋਈ ਵੱਡਾ ਲੀਡਰ ਜਾਂ ਕੋਈ ਰੇਡ ਤੇ ਆਇਆ ਹੈ ਔਰ ਪੁਲਿਸ ਵਾਲੇ ਉਸ ਨੂੰ ਵੇਖ ਕੇ ਸਾਵਧਾਨ ਹੋ ਜਾਣ।
ਨਾਈਟ ਡਿਊਟੀ ਕਿੰਨੇ ਵਜੇ?
ਆਪਣੀ ਨਿੱਜੀ ਕਾਰ ਵਿੱਚ ਉਪ ਮੁੱਖ ਮੰਤਰੀ ਇਹ ਜਾਇਜ਼ਾ ਲੈਣ ਪਹੁੰਚੇ ਸਨ।
ਟੋਟਲ ਫਤਿਹਗੜ੍ਹ ਸਾਹਿਬ ਆ ਡਿਸਟ੍ਰਿਕਟ ਹੈ, ਫਤਿਹਗੜ੍ਹ ਸਾਹਿਬ ਮੇਨ ਸ਼ਹਿਰ ਹੈ।
ਹਾਂਜੀ।
ਇੱਥੇ ਥਾਣੇ ਕਿੰਨੇ?
ਥਾਣੇ ਇੱਥੇ?
ਫਤਿਹਗੜ੍ਹ ਸਾਹਿਬ ਸ਼ਹਿਰ ਦੇ ਵਿੱਚ ਥਾਣਾ ਕਿੰਨਾ ਹੈ?
ਸਰ, ਇੱਕ ਥਾਣਾ ਹੀ।
ਅੱਛਾ, ਇੱਥੇ ਕੋਈ ਨਾਕੇ ਸ਼ਹਿਰ ਕੋਈ ਨਹੀਂ ਲਾਉਂਦੇ?
ਪੈਟਰੋਲਿੰਗ ਸਰ।
ਨਹੀਂ, ਪੈਟਰੋਲਿੰਗ ਦਾ
ਇੱਕ ਦਾ ਪੈਟਰੋਲਿੰਗ ਹੋ ਗਿਆ ਨਾ।
ਹਾਂਜੀ।
ਆਪਾਂ ਕੋਈ ਸਟੈਟਿਕ ਨਾਕਾ ਵੀ ਲਗਾਏ ਹੋਏ ਨੇ?
ਸਰ, ਨਾਕਾ ਸੀਗਾ, 9 ਵਜੇ ਤੱਕ ਖਤਮ ਹੋ ਗਿਆ। ਸਵੇਰ ਦਾ ਨਾਕਾ ਸੀਗਾ, 9 ਵਜੇ ਖਤਮ ਹੋ ਗਿਆ। ਹੁਣ ਸਵੇਰੇ ਫਿਰ 7 ਵਜੇ ਲੱਗੂਗਾ ਜੀ, 7 ਵਜੇ ਤੋਂ 10 ਵਜੇ ਤੱਕ ਜੀ।
ਇੱਥੇ ਕਿੰਨੇ ਨਾਕੇ ਲਾਉਣੇ?
ਤੇ ਹਾਂਜੀ।
ਕਿੰਨੇ ਨਾਕੇ ਲਾਉਣੇ?
ਨਾਕੇ ਸਰ ਇੱਕ ਹੀ ਹੁੰਦਾ ਜੀ, ਡੇਲੀ ਲੱਗਦਾ ਜੀ ਸਵੇਰੇ ਸ਼ਾਮ।
ਇੱਕ ਹੀ? ਕਿਹੜੀ ਜਗ੍ਹਾ?
ਸਰ, ਵੱਖ ਵੱਖ ਸਕੂਲਾਂ ਕਾਲਜਾਂ ਦੀ ਸੁਰੱਖਿਆ ਵਾਸਤੇ ਜੀ, ਜਾਂ ਮਤਲਬ ਕੀ ਪੁਆਇੰਟ ਬਣ ਕੇ ਮੋਬਾਈਲ ਨਾਕੇ ਲੱਗਦੇ ਸਰ।
ਟੋਟਲ ਤੁਹਾਡਾ ਮਤਲਬ 20 ਬੰਦੇ ਲੱਗਦੇ ਸਾਰੇ ਥਾਣੇ 'ਚ?
ਟੋਟਲ ਸਟਰੈਂਥ ਕਿੰਨੀ ਹੈ
ਥਾਣੇ ਦੀ?
ਸਰ, 800 ਦੇ।
ਨਹੀਂ, ਟੋਟਲ ਸੈਂਕਸ਼ਨ ਸਟਰੈਂਥ ਕਿੰਨੀ ਹੈ?
20 ਤੋਂ ਵੱਧ ਨਹੀਂ ਮਿਲਣਾ।
ਨਹੀਂ ਜੀ, ਉਹ ਯੂਨਿਟ ਹੁੰਦੇ ਹੈਗੇ।
ਮੁਝੇ ਤੇ ਸੈਂਕਸ਼ਨ ਸਟਰੈਂਥ ਹੈ, ਲੇਕਿਨ ਪੋਸਟਡ ਕਿੰਨੀ ਹੈ?
ਇੰਨੀ ਹੈ।
ਪੋਸਟਡ ਪੂਰੀ ਹੈ?
ਸੈਂਕਸ਼ਨ ਤਾਂ ਵੱਧ ਹੈ ਜੀ, 116 16 ਦੀ ਹੈਗੀ ਸੀ, ਲੇਕਿਨ ਹੈ ਮੁਲਾਜ਼ਮ ਆਪਣੇ 50 ਹੁੰਦਾ ਜੀ।
ਰਜਿਸਟਰ ਹੈ?
ਹਾਂਜੀ।
ਲੈ ਕੇ ਆਓ।
ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਟਰੈਂਥ ਹੈ, ਇਸ ਬਾਰੇ ਜਾਣਕਾਰੀ ਲਈ ਗਈ। ਫਿਰ ਰਜਿਸਟਰ ਮੰਗਵਾਇਆ ਗਿਆ, ਰਜਿਸਟਰ ਵਿੱਚ ਚੈਕਿੰਗ ਕੀਤੀ ਗਈ।
ਇਹ ਫਤਿਹਗੜ੍ਹ ਸਾਹਿਬ ਦਾ ਥਾਣਾ, ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀ ਰਾਜਪੁਰ, ਸਰਹੰਦ ਮੰਡੀ ਦੇ ਥਾਣੇ ਵਿੱਚ ਵੀ ਉਪ ਮੁੱਖ ਮੰਤਰੀ ਨੇ ਦੇਰ ਰਾਤ 12 ਵਜੇ ਤੋਂ ਬਾਅਦ ਆਪਦੀ ਨਿੱਜੀ ਕਾਰ ਵਿੱਚ ਉਪ ਮੁੱਖ ਮੰਤਰੀ ਪਹੁੰਚੇ ਤਾਂ ਕਿ ਅਲਰਟ ਨਾ ਹੋ ਜਾਣ ਪੁਲਿਸ ਵਾਲੇ, ਦਿਖਾਵਾ ਨਾ ਕਰਨ ਕਿ ਲੋਕਾਂ ਦੀ ਸੁਰੱਖਿਆ ਵਿੱਚ ਉਹ ਕਿਸ ਤਰੀਕੇ ਨਾਲ ਤਾਇਨਾਤ ਹਨ। ਤੁਸੀਂ ਦੇਖ ਸਕਦੇ ਹੋ ਰਜਿਸਟਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿੰਨੇ ਕੁੱਲ ਸਟਰੈਂਥ ਥਾਣੇ ਦੀ ਹੈ, ਕਿੰਨੇ ਲੋਕ ਰਾਤ ਨੂੰ ਮੌਜੂਦ ਰਹਿੰਦੇ ਨੇ, ਇਸ ਬਾਰੇ ਗੱਲਬਾਤ ਕੀਤੀ ਗਈ ਔਰ ਕਮੀ ਖਾਮੀ ਪਾਈ ਗਈ ਤਾਂ ਮੌਕੇ ਤੇ ਹੀ ਡੀਜੀਪੀ ਅਰੋੜਾ ਨੂੰ ਇਸ ਸੰਬੰਧੀ ਆਦੇਸ਼ ਜਾਰੀ ਕੀਤੇ ਗਏ।
ਰਾਤ ਨੂੰ ਸਰ
ਨਾਈਟ ਡਿਊਟੀ ਕਿਹੜੀ ਹੋ?
ਨਾਈਟ ਡਿਊਟੀ ਸਰਾਹਾ ਜੀ, ਇੱਕ ਤਾਂ ਹੋ ਗਈ ਸਾਡੀ ਗਸ਼ਤ ਜੀ, ਇੱਕ ਆਹ ਸਰਹਿੰਦ ਮੰਡੀ ਦਾ ਪੀਸੀਆਰ ਹੋ ਗਿਆ ਜੀ।
ਹੂੰ ਹੂੰ
ਠੀਕ ਹੈ, ਆਹ ਦਿਨ ਦੀ ਪੀਸੀਆਰ ਸੀਗੀ, ਇਹ ਚਲੇ ਗਏ ਜੀ।
ਇਹ ਤਾਂ ਰਹਿਣ ਦਿਓ, ਰਾਤ ਨੂੰ ਲਗਾਓ।
ਹਾਂਜੀ, ਰਾਤ ਡਿਊਟੀਆਂ ਦੋ ਤੱਕ ਡਿਊਟੀਆਂ ਨੇ ਜੀ।
ਇਹ ਹੋ ਗਿਆ ਬਾਹਰ।
ਹਾਂਜੀ।
This will be about at least 20 years back.
ਹਾਂਜੀ, 40 years ਹੈ।
So 20 years back and today's population is completely different.
ਤੇ ਤੁਸੀਂ ਅਫਸਰ ਨਾਲ ਗੱਲ ਕਰ ਰਹੇ ਨੇ, ਉਹ ਕਹਿੰਦੇ ਕਿ ਵੀ ਜਿੰਨੀ ਸਿੱਖਿਆ ਪੁਰਾਣੀ ਵੀ ਹੈ ਨਾ, ਉਹ ਵੀ ਪੂਰੀ ਮਿਲਣੀ।
ਤੁਸੀਂ ਸੁਣ ਸਕਦੇ ਹੋ ਉਪ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਰੇਂਜਮੈਂਟ ਜਿਹੜੇ ਉਹਨਾਂ ਨੂੰ ਨਜ਼ਰ ਆ ਰਹੇ ਨੇ ਉਹ 20 ਸਾਲ ਪੁਰਾਣੇ ਨਜ਼ਰ ਆ ਰਹੇ ਨੇ ਤੇ ਹੁਣ ਪਾਪੂਲੇਸ਼ਨ ਇਸ ਇਲਾਕੇ ਦੀ ਕਿੰਨੀ ਵੱਧ ਗਈ ਹੋਏਗੀ, ਤਾਂ ਜ਼ਾਹਿਰ ਹੈ ਇਹਨਾਂ ਵਿੱਚ ਹੋਰ ਜ਼ਿਆਦਾ ਸਖਤੀ ਵਰਤੀ ਜਾਣੀ ਚਾਹੀਦੀ ਹੈ। ਮੌਕੇ ਤੇ ਡੀਜੀਪੀ ਨੂੰ ਇਸ ਗੱਲ ਦੇ ਆਦੇਸ਼ ਵੀ ਜਾਰੀ ਕੀਤੇ ਗਏ।
Keeping the present population, if you do that first into the thana, then go for PAP. If you need extra, we do another 4,000 also. But let's first fill up the thana. ਕਿਉਂਕਿ ਇੱਥੇ ਜੇ ਬੰਦੇ ਜਿਹੜੇ ਇੱਥੋਂ ਮੈਂ ਦੇਖਿਆ, ਇੱਥੇ ਚਾਰ ਬੰਦੇ ਸੀ, ਰਾਤ ਨੂੰ ਆ ਕੇ ਹਮਲਾ ਕਰਦੇ other we are sitting down this situation.
ਹਾਂ, ਤੁਸੀਂ ਦੇਖਿਆ ਹੈ ਦੂਸਰਾ ਥਾਣਾ, ਇੱਕ ਹੋਰ ਥਾਣੇ ਦੀ ਵੀ ਚੈਕਿੰਗ ਕੀਤੀ ਗਈ। ਹਾਈਵੇ ਤੇ ਜਗ੍ਹਾ ਜਗ੍ਹਾ ਜਿੱਥੇ ਨਾਕਾ ਮਿਲਿਆ ਉੱਥੇ ਉਪ ਮੁੱਖ ਮੰਤਰੀ ਰੁਕੇ। ਤੁਸੀਂ ਦੇਖ ਸਕਦੇ ਹੋ ਹਾਈਵੇ ਦੀਆਂ ਤਸਵੀਰਾਂ।
ਆ ਰਹੇ ਹੈ। ਹੁਣੀ ਆਏ ਕੀ ਕਰ ਰਹੇ ਤੁਸੀਂ?
ਏਰੀਆ 'ਚ ਗਸ਼ਤ ਕਰ ਰਹੇ, ਆਪਣੇ ਏਰੀਆ 'ਚ ਗਸ਼ਤ ਕਰ ਰਹੇ।
ਹੁਣ ਕੀ ਕਿਹਾ ਕਿ ਤਿਆਰ ਹੋ ਜਾਓ।
ਉਹ ਕਹਿੰਦੇ ਚੌਂਕ ਤਾਂ ਚੈਕਿੰਗ ਵਾਸਤੇ
ਪਹਿਲੇ ਦੱਸਤਾ ਉਹਨਾਂ ਨੂੰ।
ਵਰਲਡ
ਸਾਰੇ ਸੁੱਤੇ ਪਏ ਸੀ।
ਨਹੀਂ ਨਹੀਂ, ਏਰੀਆ ਆਪਣੇ ਆਪਣੇ ਬੀਟ
ਇੱਥੇ ਤਾਂ ਬੀਟ ਲੱਗਦੀ ਨਹੀਂ ਕੋਈ।
ਸਾਰਾ
ਬੀਟਾਂ ਨੇ ਜੀ
ਬੈਕ ਸੀਟ ਨਾ ਪਿੱਛੇ ਬੈਕ ਤੋਂ ਪਿੱਛੇ।
ਮੈਂ ਪਹਿਲੇ ਦੱਸਤਾ ਕਿ ਅਸੀਂ ਆ ਰਹੇ ਹਾਂ। ਨਹੀਂ ਸਰ, ਦੱਸਿਆ ਹੀ ਹੈ, ਐਵੇਂ ਖੜੇ ਸੁੱਤੇ ਪਏ ਤੇ ਜਗਾ ਦੇ।
ਨਹੀਂ ਸਰ, ਬਾਰੇ ਨਹੀਂ ਦੱਸਿਆ ਉਹਨਾਂ ਸਰ ਚੈੱਕ ਕਰਦੀ ਨਾ ਸਰ, ਪੀਸੀਆਰ
ਨਹੀਂ ਨਹੀਂ ਸਰ।
ਜਿੱਦਾਂ ਬੀਟਾਂ ਬੂਟਾਂ 'ਚ ਆਪਾਂ ਆਪਣੇ ਤੋਂ ਜਿਹੜਾ ਆਪਣੇ ਬੀਟ 'ਚ ਉਹ ਫਿਰ ਸਾਰਿਆਂ ਨੂੰ ਇੱਥੇ ਬੁਲਾ ਲੈਂਦੇ ਆ ਵੀ।
ਇੰਚਾਰਜ।
ਕੌਣ ਕੌਣ ਆ ਰਿਹਾ ਤੁਹਾਡੇ ਕੋਲ ਇੱਥੇ?
ਪੀਸੀਆਰ ਇੰਚਾਰਜ ਕਹਿੰਦੇ ਜੀ ਚੈਕਿੰਗ ਵਾਸਤੇ।
ਹੈ
ਲਾਈਨ ਅਫਸਰ ਆਈ ਮੇਰੇ ਖਿਆਲ ਪਟਿਆਲੇ ਤੋਂ ਸਰ।
ਲਾਈਨ ਅਫਸਰ ਸਾਹਿਬ ਆ ਰਹੇ ਹੈ।
ਇੰਸਪੈਕਟਰ ਬਾਬਰ ਚੈੱਕ ਕਰਦੇ ਨੇ ਉੱਥੋਂ ਚੈੱਕ ਲੱਗਦੀ ਸਰ।
ਜੀ ਹਾਂ, ਤੁਸੀਂ ਉਪ ਮੁੱਖ ਮੰਤਰੀ ਨੇ ਸੁਣਿਆ ਕਿ ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਕੀ ਇਸ ਗੱਲ ਦੀ ਜਾਣਕਾਰੀ ਸੀ ਕਿ ਮੈਂ ਆ ਰਿਹਾ, ਇਸ ਕਰਕੇ ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਜਾਣਕਾਰੀ ਜ਼ਰੂਰ ਹੋਏਗੀ, ਪਰ ਇਸ ਗੱਲ ਤੋਂ ਪੁਲਿਸ ਵਾਲਿਆਂ ਨੇ ਇਨਕਾਰ ਕੀਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਕੋਈ ਕਿਸੇ ਗੱਡੀ ਦੀ ਬੱਤੀ ਨਹੀਂ ਜਗ ਰਹੀ, ਯਾਨੀ ਇਹ ਹਾਈਵੇ ਤੇ ਤੁਸੀਂ ਦੇਖ ਸਕਦੇ ਹੋ ਹਾਈਵੇ ਦੀਆਂ ਤਸਵੀਰਾਂ। ਅਚਾਨਕ ਇੱਕ ਨਾਕੇ ਤੇ ਉਪ ਮੁੱਖ ਮੰਤਰੀ ਰੁਕੇ ਤੇ ਇਹਨਾਂ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ।
ਆ ਜ਼ਿਗਜ਼ੈਗ ਲੱਗਿਆ ਸੀ?
ਹਾਂਜੀ ਸਰ, ਲੱਗਿਆ ਜੀ।
ਜ਼ਿਗਜ਼ੈਗ ਆ ਤਾਂ ਹੈ ਨਹੀਂ ਸੀ ਇੱਥੇ, ਮੈਂ ਟੱਪ ਗਿਆ ਤੋਂ।
ਸਰ, ਲੱਗਿਆ ਤੁਸੀਂ ਸਰ ਇੱਥੇ ਖੜੇ ਹੋ ਪੁਆਇੰਟ ਤੇ 9 ਵਜੇ ਅਸੀਂ ਡਿਊਟੀ ਕਰ ਰਹੇ ਸੀ।
ਤੂੰ ਹੀ 8 ਵਜੇ ਕਿਹਾ ਸੀ, 9 ਵਜੇ ਆ ਗਿਆ।
ਇਹ ਦਰਅਸਲ ਤਸਵੀਰਾਂ ਨੇ, ਉਪ ਮੁੱਖ ਮੰਤਰੀ ਇਹ ਜਾਣਨਾ ਚਾਹ ਰਹੇ ਨੇ ਕਿ ਜਦੋਂ ਇੱਥੋਂ ਨਿਕਲੇ ਸੀ ਕੁਝ ਸਮੇਂ ਪਹਿਲੇ ਤਾਂ ਉਦੋਂ ਇੱਥੇ ਨਾਕਾ ਨਹੀਂ ਸੀ, ਅਚਾਨਕ ਹੁਣ ਇਹ ਨਾਕਾ ਇੱਥੇ ਕਿਵੇਂ ਆਇਆ? ਇਸ ਬਾਰੇ ਪੁਲਿਸ ਵਾਲੇ ਤੋਂ ਜਾਣਕਾਰੀ ਲਈ ਗਈ। ਯਾਨੀ ਕੁੱਲ ਮਿਲਾ ਕੇ ਹਾਈਵੇ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਉਪ ਮੁੱਖ ਮੰਤਰੀ ਨੇ ਲਿਆ, ਨਾਲ ਹੀ ਪੁਲਿਸ ਥਾਣਿਆਂ ਦੀ ਚੈਕਿੰਗ ਕੀਤੀ। ਤੁਸੀਂ ਟੀਵੀ ਸਕਰੀਨ ਤੇ ਦੋ ਤਸਵੀਰਾਂ ਦੇਖ ਰਹੇ ਹੋ। ਇਹ ਖਾਸ ਗੱਲ ਇਹ ਹੈ ਕਿ ਦੇਰ ਰਾਤ ਦੀਆਂ ਇਹ ਤਸਵੀਰਾਂ ਨੇ ਤੇ ਰਾਤ 12 ਵਜੇ ਤੋਂ ਬਾਅਦ ਇਹ ਰੇਡ ਕੀਤੀ ਗਈ ਹੈ। ਮਕਸਦ ਕਿ ਸੂਬੇ ਦੀ ਜਨਤਾ ਵਿੱਚ ਇਸ ਗੱਲ ਦਾ ਸੰਦੇਸ਼ ਜਾਵੇ, ਸੂਬੇ ਦੀ ਜਨਤਾ ਨੂੰ ਇਸ ਗੱਲ ਦਾ ਭਰੋਸਾ ਹੋਣਾ ਚਾਹੀਦਾ ਹੈ ਕਿ ਜਦੋਂ ਆਪਣੇ ਘਰਾਂ ਵਿੱਚ ਆਪਣੇ ਬਾਲ ਬੱਚਿਆਂ ਨਾਲ ਸੋ ਰਹੇ ਨੇ ਤਾਂ ਉਸ ਸਮੇਂ ਪੁਲਿਸ ਤਾਇਨਾਤ ਹੈ ਅਤੇ ਪੰਜਾਬ ਸਰਕਾਰ ਉਹਨਾਂ ਦੀ ਸੁਰੱਖਿਆ ਲਈ ਵਚਨਬੱਧ। ਹਾਈਵੇ ਤੇ ਸੁਰੱਖਿਆ ਦਾ ਜਾਇਜ਼ਾ ਲਿਆ ਔਰ ਪੁਲਿਸ ਥਾਣਿਆਂ ਵਿੱਚ ਵੀ ਚੈਕਿੰਗ ਕੀਤੀ।
ਡਿਪਟੀ ਸੀਐਮ ਵੱਲੋਂ ਵੀਰਵਾਰ ਦੀ ਰਾਤ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਡਿਪਟੀ ਸੀਐਮ ਵੱਲੋਂ ਪਹਿਲਾਂ ਮੋਹਾਲੀ ਦੇ ਜ਼ਿਲ੍ਹੇ ਦੇ ਵਿੱਚ ਕੁਝ ਜਗ੍ਹਾ ਦੇ ਉੱਪਰ ਦੌਰਾ ਕੀਤਾ ਗਿਆ। ਉਹ ਤੋਂ ਬਾਅਦ ਉਹ ਨਿਕਲੇ ਪ੍ਰਾਈਵੇਟ ਗੱਡੀ ਦੇ ਵਿੱਚ ਬੈਠ ਕੇ ਫਤਿਹਗੜ੍ਹ ਸਰਹੰਦ ਰੋਡ ਦੇ ਉੱਤੇ। ਫਤਿਹਗੜ੍ਹ ਦੇ ਵਿੱਚ ਜਾ ਕੇ ਡਿਪਟੀ ਸੀਐਮ ਵੱਲੋਂ ਇੱਕ ਥਾਣੇ ਦੇ ਵਿੱਚ ਜੋ ਹੈ ਜਾ ਕੇ ਉਸ ਥਾਣੇ ਦਾ ਜਿਹੜਾ ਹੈਗਾ ਜਾਇਜ਼ਾ ਲਿੱਤਾ ਗਿਆ, ਜਿੱਥੇ ਕੁਝ ਜਿਹੜੇ ਮੁਲਾਜ਼ਮ ਸੀਗੇ ਉਹ ਭੱਜਦੇ ਹੋਏ ਨਜ਼ਰ ਆਏ ਤੇ ਉੱਥੇ ਕਿੰਨੀ ਲੋਕ ਉਸ ਰਾਤ ਵੇਲੇ ਕੰਮ ਕਰ ਰਹੇ ਸੀਗੇ, ਉਹਨਾਂ ਦੀ ਪੂਰੀ ਕਿੰਨੀ ਅਟੈਂਡੈਂਸ ਸੀਗੀ, ਇਹ ਸਭ ਕੁਝ ਵਗੈਰਾ ਚੈੱਕ ਕੀਤਾ। ਜਿਸ ਤੋਂ ਬਾਅਦ ਇਹ ਖਬਰ ਜਿਹੜੀ ਹੈਗੀ ਪੂਰੇ ਜ਼ਿਲ੍ਹੇ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਕਿ ਡਿਪਟੀ ਸੀਐਮ ਸਾਹਿਬ ਜਿਹੜਾ ਰਾਤ ਨੂੰ ਸਰਪ੍ਰਾਈਜ਼ ਚੈਕਿੰਗ ਕਰਦੇ ਫਿਰਦੇ ਆ। ਜਿਸ ਨੂੰ ਦੇਖਦੇ ਹੋਏ ਜਦੋਂ ਅਸੀਂ ਰਾਜਪੁਰੇ ਪਹੁੰਚੇ ਤਾਂ ਰਾਜਪੁਰੇ ਦੇ ਵਿੱਚ ਹਬੜਾ ਤਬੜੀ ਦੇ ਵਿੱਚ ਕੁਝ ਮੁਲਾਜ਼ਮ ਉੱਥੇ ਮਾਰਕੀਟ ਦੇ ਵਿੱਚ ਨਾਕਾ ਲਾਉਣ ਲਈ ਮੌਕੇ ਦੇ ਉੱਪਰ ਨਜ਼ਰ ਆਇਆ, ਜਿੱਥੇ ਡਿਪਟੀ ਸੀਐਮ ਨੇ ਉਹਨਾਂ ਨੇ ਇਹ ਵੀ ਪੁੱਛਿਆ ਕਿ ਤੁਸੀਂ ਹੁਣ ਜੋ ਹੈ ਕਿੱਥੋਂ ਆਏ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਹੁਣੇ ਹੁਣੇ ਮੈਸੇਜ ਮਿਲਿਆ ਕਿ ਜੋ ਹੈ ਉੱਥੇ ਜਾ ਕੇ ਨਾਕਾ ਲਗਾਓ। ਇਸੇ ਤਰ੍ਹਾਂ ਜਿਹੜੀ ਇਹ ਖਬਰ ਹੈਗੀ ਪੂਰੇ ਫਤਿਹਗੜ੍ਹ ਤੋਂ ਲੈ ਕੇ ਪੂਰੇ ਉਸ ਏਰੀਏ ਦੇ ਰੀਜਨ ਦੇ ਵਿੱਚ ਫੈਲ ਗਈ, ਜਿਸ ਤੋਂ ਬਾਅਦ ਪੂਰੀ ਸੜਕਾਂ ਦੇ ਉੱਪਰ ਰਾਤ ਨੂੰ ਪੁਲਿਸ ਜਿਹੜੀ ਹੈਗੀ ਇਸ ਤਰ੍ਹਾਂ ਨਾਕੇ ਦੇ ਉੱਪਰ ਨਜ਼ਰ ਆਈ। ਇੰਨਾ ਜ਼ਰੂਰ ਦੇਖਣ ਨੂੰ ਮਿਲਿਆ ਕਿ ਜਿਹੜਾ ਰਸਤਾ ਸੀਗਾ, ਜਿਹੜਾ ਕਿ ਮੋਹਾਲੀ ਤੋਂ ਲੈ ਕੇ ਅਸੀਂ ਸਰਹੰਦ ਫਤਿਹਗੜ੍ਹ ਸਾਹਿਬ ਤੱਕ ਗਏ, ਤਾਂ ਰਸਤੇ ਦੇ ਵਿੱਚ ਸਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੋ ਪੀਸੀਆਰ ਨਜ਼ਰ ਨਹੀਂ ਆਈ। ਜਿੱਥੇ ਇਸ ਪੂਰੀ ਸਰਪ੍ਰਾਈਜ਼ ਚੈਕਿੰਗ ਦੇ ਵਿੱਚ ਡੀਜੀਪੀ ਸੁਰੇਸ਼ ਅਰੋੜਾ ਵੀ ਨਾਲ ਸੀਗੇ ਤੇ ਉਹਨਾਂ ਨੇ ਜੋ ਕਮੀਆਂ ਡਿਪਟੀ ਸੀਐਮ ਨੇ ਜੋ ਦੇਖੀਆਂ ਤਾਂ ਉਹਨਾਂ ਨੂੰ ਜੋ ਹੈ ਤੁਰੰਤ ਜਿਹੜਾ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਤੇ ਡਿਪਟੀ ਸੀਐਮ ਨੇ PTC News ਨਾਲ ਗੱਲ ਕਰਦੇ ਇਹ ਵੀ ਕਿਹਾ ਕਿ ਉਹ ਅਕਸਰ ਆਉਣ ਵਾਲੇ ਦਿਨਾਂ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿਣਗੇ। ਅਗਰ ਕਿਸੇ ਦੀ ਅਣਗਹਿਲੀ ਜਾਂ ਕੋਈ ਮੁਲਾਜ਼ਮ ਕੋਈ ਨਜ਼ਰ ਆਇਆ ਤਾਂ ਉਹਦੇ ਉੱਪਰ ਜੋ ਬਣਦੀ ਹੋਈ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਮੁਕੇਸ਼ ਪਾਂਡੇ ਦੇ ਨਾਲ ਦਲਜੀਤ ਸਿੰਘ, PTC news, Chandigarh.